ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਅੱਜ ਭੈਣਾਂ ਨੂੰ ਆਪਾਂ ਇੱਕੋ ਹੀ ਰਿਕੁਐਸਟ ਕਰਾਂਗੇ ਵੀ ਵੀਡੀਓ ਪੂਰੀ ਦੇਖਿਓ ਜ਼ਰੂਰ। ਤੇ ਮੌਸਮ ਚੇਂਜ ਹੋ ਗਿਆ ਜੀ, ਗਰਮੀ ਦੀ ਵੈਰਾਈਟੀ ਆਪਾਂ ਲੈ ਕੇ ਆ ਗਏ ਆ। ਤੇ ਭੈਣਾਂ ਨੂੰ ਬਹੁਤ ਹੀ ਆਪਾਂ ਨੂੰ ਮੈਸੇਜ ਆ ਰਹੇ ਸੀਗੇ ਵੀ ਗਰਮੀ ਦੇ ਪ੍ਰਿੰਟ ਲੈ ਕੇ ਆਓ ਕਾਟਨ ਦੇ। ਤੇ ਕਾਟਨ ਦੇ ਸੂਟ ਰਹਿਣਗੇ ਜੀ, ਸਾਰੇ ਅਲੱਗ-ਅਲੱਗ ਪ੍ਰਿੰਟ ਹੋਣਗੇ, ਬਹੁਤ ਹੀ ਸੋਹਣੀ ਐਕਸਪੋਰਟ ਦੀ ਕਾਟਨ ਹੈ ਜੀ। ਤੇ ਭੈਣਾਂ ਵੀਡੀਓ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਰੇਟ ਆਪਾਂ ਨਾਲ ਦੀ ਨਾਲ ਦੱਸਦੇ ਜਾਂਦੇ ਆ ਜੀ, ਹਰ ਇੱਕ ਸੂਟ ਦੇ ਨਾਲ ਆਪਾਂ ਰੇਟ ਬੋਲਦੇ ਆ। ਰੇਟ ਤਾਂ ਇੱਕੋ ਹੀ ਹੋਣਾ, ਚਲੋ ਵਾਰੀ-ਵਾਰੀ ਆਪਾਂ ਬੋਲਦੇ ਜਾਂਦੇ ਆ ਵੀ ਭੈਣਾਂ ਨੂੰ ਦਿੱਕਤ ਨਾ ਆਵੇ, ਪਤਾ ਲੱਗ ਸਕੇ। ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਹੀਂ ਕਰਨਾ ਜੀ। ਤੇ ਆਪਾਂ ਪਹਿਲਾਂ ਹੀ ਸੂਟ ਖੋਲਿਆ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ, ਇਹ ਵਾਈਟ ਦਾ ਤੇ ਕਰੀਮ ਦਾ ਕੰਬੀਨੇਸ਼ਨ ਪੈਰਟ ਕਲਰ ਦੇ ਨਾਲ ਬਹੁਤ ਹੀ ਸੋਹਣਾ ਪ੍ਰਿੰਟ ਹੈ। ਪਿੰਕ ਪੈਰਟ ਦਾ ਸਕਾਈ ਬਲੂ ਆ ਗਿਆ, ਸਾਰੇ ਕਲਰ ਬਹੁਤ ਪਿਆਰੇ ਇਹਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਆਲ ਓਵਰ ਸੂਟ ਰਹਿਣਗੇ ਜੀ, ਕਿਉਂਕਿ ਮੈਚਿੰਗ ਭੈਣਾਂ ਬਹੁਤ ਘੱਟ ਲੈਂਦੀਆਂ, ਆਲ ਓਵਰ ਸੂਟ ਜ਼ਿਆਦਾ ਲੈਂਦੀਆਂ, ਇਸ ਕਰਕੇ ਆਪਾਂ ਆਲ ਓਵਰ ਹੀ ਸੂਟ ਲੈ ਕੇ ਆਏ। ਵੱਡੇ ਪਣੇ ਦੇ ਸੂਟ ਰਹਿਣਗੇ ਜੀ, ਬਹੁਤ ਹੀ ਵਧੀਆ ਖੁੱਲਾ ਕੱਪੜਾ ਦੇਵਾਂਗੇ, ਸੂਟ ਆਰਾਮ ਨਾਲ ਬਣਨਗੇ ਜੀ ਸਾਰਿਆਂ ਦੇ। ਕੱਟ ਜੋ ਪਿੱਛੇ ਤੋਂ ਆਉਂਦੀ ਆਪਾਂ ਉਹੀ ਦੇਣੀ ਹੈ ਜੀ, 3.5 ਤੋਂ ਉੱਪਰ ਹੋਏਗੀ ਕੱਟ, 4 ਤੋਂ ਥੋੜੀ ਘੱਟ ਹੁੰਦੀ ਹੈ ਜੀ। ਤੇ ਬਹੁਤ ਹੀ ਵਧੀਆ ਸੂਟ ਬਣਨਗੇ, ਬਹੁਤ ਹੀ ਸੌਫਟ ਕਾਟਨ ਹੈਗੀ। ਕਈ ਭੈਣਾਂ ਦੀ ਇਹ ਹੁੰਦਾ ਵੀ ਊਈਂ ਨਾ ਪਾਟ ਜਾਣ ਸੂਟ, ਬਿਲਕੁਲ ਸੌਫਟ ਕਾਟਨ ਹੈਗੀ, ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਤੇ ਹੰਡਣ ਵਾਲੀ ਕੈਮਰਿਕ ਕਾਟਨ ਹੈ ਵਧੀਆ ਵਾਲੀ। ਇਹ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਜਿਹਾ, ਤੇ ਰੇਟ ਰਹਿਣਾ ਜੀ 500 ਰੁਪਇਆ, ਫ੍ਰੀ ਸ਼ਿਪਿੰਗ ਦੇਵਾਂਗੇ, 500 ਰੁਪਇਆ ਰੇਟ ਹੋਵੇਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਤੁਸੀਂ। ਇਹ ਦੂਸਰਾ ਕਲਰ ਵੀ ਬਹੁਤ ਹੀ ਪਿਆਰਾ ਆ ਗਿਆ ਜੀ, ਮਾਊਸ ਕਲਰ ਦੇ ਨਾਲ ਪ੍ਰਿੰਟ ਬਹੁਤ ਹੀ ਸੋਹਣਾ। ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਪ੍ਰਿੰਟ ਆਉਣਗੇ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰੀ ਜਾਣੇ ਆ। ਇਹ ਵੀ ਪੀਚ ਕਲਰ ਆ ਗਿਆ ਵਿੱਚ, ਬਹੁਤ ਹੀ ਪਿਆਰਾ ਜਿਹਾ। ਰੇਟ 500 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਆ ਗਿਆ ਜੀ ਪੀਲਾ ਕਲਰ, ਜ਼ਿਆਦਾ ਪੀਲਾ ਵੀ ਨਹੀਂ ਹੈਗਾ, ਭੈਣਾਂ ਕਹਿ ਦਿੰਦੀਆਂ ਵੀ ਗਰਮੀ 'ਚ ਪੀਲਾ ਕਲਰ ਠੀਕ ਨਹੀਂ ਆਉਂਦਾ। ਇਹ ਮਸਟਰਡ ਕਲਰ ਦੇ ਵਿੱਚ ਆ ਗਿਆ, ਬਹੁਤ ਹੀ ਸੋਹਣਾ, ਬਹੁਤ ਹੀ ਲਾਜਵਾਬ ਪ੍ਰਿੰਟ ਹੈ ਜੀ, ਬਹੁਤ ਹੀ ਚੱਲ ਰਿਹਾ ਪ੍ਰਿੰਟ ਫਲਾਰ ਵਾਲਾ। ਵਾਈਟ ਕਲਰ ਦੇ ਫਲਾਰ ਆਉਣਗੇ ਵਿੱਚ, ਪੀਲੇ ਕਲਰ ਦਾ ਸੂਟ, ਬਹੁਤ ਹੀ ਵਧੀਆ ਵਾਲੀ ਸੌਫਟ ਵਾਲੀ ਕਾਟਨ ਹੈ। ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨੇ ਆ ਜੀ। ਜਿਹੜੀਆਂ ਭੈਣਾਂ ਨੇ ਵੀ ਜਿੰਨੇ ਵੀ ਸੂਟ ਲੈਣੇ ਹੋਣ, ਤੁਸੀਂ ਜਲਦੀ ਜਲਦੀ ਬੁੱਕ ਕਰਿਓ ਜੀ। 500 ਰੁਪਇਆ ਰੇਟ, ਫ੍ਰੀ ਸ਼ਿਪਿੰਗ ਹੋਵੇਗੀ।
ਇਹ ਵੀ ਅੱਜ ਕੱਲ ਦਾ ਡਿਮਾਂਡਿੰਗ ਕਲਰ ਹੈ, ਬਹੁਤ ਹੀ ਪਿਆਰਾ ਤੇ ਪ੍ਰਿੰਟ ਵੀ ਬਹੁਤ ਹੀ ਸੋਹਣਾ ਹੈ। ਆਲ ਓਵਰ ਸੂਟ ਰਹਿਣਗੇ ਜੀ। ਲਵੈਂਡਰ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ। ਫ੍ਰੀ ਸ਼ਿਪਿੰਗ ਹੋਵੇਗੀ, 500 ਰੁਪਇਆ ਰੇਟ, ਫ੍ਰੀ ਸ਼ਿਪਿੰਗ। ਇਹ ਬਰੀਕ ਪ੍ਰਿੰਟ ਆ ਗਿਆ। ਜਿਹੜੀਆਂ ਭੈਣਾਂ ਬਰੀਕ ਪ੍ਰਿੰਟ ਦੀਆਂ ਚਾਹਵਾਨ ਹੈ, ਇਹਨਾਂ ਸੂਟਾਂ ਦੀ ਵੀਡੀਓ ਆਪਾਂ ਕੰਟੀਨਿਊ ਲੈ ਕੇ ਆਉਂਦੇ ਰਵਾਂਗੇ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ ਬਰੀਕ ਬੂਟੀ ਦਾ। ਜਿਨ੍ਹਾਂ ਨੂੰ ਬਰੀਕ ਬੂਟੀ ਪਸੰਦ ਹੈ, ਉਹ ਇਹ ਸੂਟ ਬੁੱਕ ਕਰ ਸਕਦੇ ਆ ਜੀ। ਸੀ ਗ੍ਰੀਨ ਕਲਰ ਆ, ਬਹੁਤ ਹੀ ਪਿਆਰਾ, ਤੇ ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਆ ਗਿਆ ਜੀ ਅੰਬੀ ਵਾਲਾ। ਇਹ ਅੰਬੀ ਵਾਲਾ ਪ੍ਰਿੰਟ ਆਏਗਾ ਬਲੂ ਦੇ ਨਾਲ। ਸੀ ਗ੍ਰੀਨ ਕਲਰ ਗ੍ਰੇ ਦੇ ਵਿੱਚ ਬਹੁਤ ਹੀ ਸੋਹਣਾ ਲੱਗਦਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਜਿਹੜੀਆਂ ਇਹ ਸਾਡੀਆਂ ਸਿਆਣੀ ਉਮਰ ਦੀਆਂ ਭੈਣਾਂ, ਉਹ ਵੀ ਲੈ ਸਕਦੀਆਂ। ਬਹੁਤ ਹੀ ਪਿਆਰਾ ਕਲਰ ਹੈ। 500 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਕੋਈ ਐਕਸਟਰਾ ਚਾਰਜ ਨਹੀਂ ਲੱਗਣਗੇ ਜੀ ਸ਼ਿਪਿੰਗ ਦੇ। ਇਹ ਆ ਗਿਆ ਜੀ ਗ੍ਰੇ ਕਲਰ ਦਾ ਸੂਟ। ਇਹਨੂੰ ਕੋਈ ਸਾਡੀ ਮਾਤਾ ਲੈਣਾ ਚਾਹੁੰਦੀ ਹੋਵੇ, ਫਿੱਕਾ ਕਲਰ ਹੈ, ਬਹੁਤ ਹੀ ਪਿਆਰਾ ਹੈ। ਗ੍ਰੇ ਕਲਰ ਦਾ ਸੂਟ, ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਹੀ ਸੋਹਣਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ WhatsApp ਤੇ ਮੈਸੇਜ ਕਰਨਾ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। 500 ਰੁਪਇਆ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸੋਹਣੇ ਸੋਹਣੇ ਮੈਸੇਜ ਕਰਕੇ ਜਰੂਰ ਦੱਸਿਓ ਜੀ ਕਲੈਕਸ਼ਨ ਕਿੱਦਾਂ ਦੀ ਲੱਗੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.